ਜਿਸਕੇ ਸਿਰ ਉਪਰਿ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨ ਆਵੈ। ਮੇਰੇ ਰਾਮ ਰਾਇ, ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਰਹਾਉ। ਜੋ ਤੇਰੈ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨ ਮਿਟੈ ਕੋਈ, ਸਤਿਗੁਰ ਕਾ ਦਿਲਾਸਾ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਆਰਾਧੈ। ਤੇਰੀ ਸ਼ਰਨ ਤੇਰੈ ਪਰਵਾਸੈ, ਪੰਚ ਦੁਸ਼ਟ ਲੈ ਸਾਧੈ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਮੁਬਾਰਕ ਹਜ਼ੂਰੀ ਵਿੱਚ ਸੁਭਾਇਮਾਨ ਹੋਏ ਬੈਠੇ ਸਤਸੰਗੀ ਜਨੋ, ਸਤਿਗੁਰਾਂ ਜੀ ਦੀ ਅੰਮ੍ਰਿਤਮਈ ਮੁਬਾਰਕ ਪਾਵਨ ਬਾਣੀ ਦੇ ਵਿੱਚੋਂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਪਾਵਨ ਮੁਖਵਾਕ ਆਪ ਜੀ ਨੇ ਸ਼ਰਵਣ ਕੀਤਾ ਹੈ, ਜੋ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਸੂਹੀ ਰਾਗ ਦੇ ਵਿੱਚ 749 ਅੰਗ ਦੇ ਉੱਤੇ ਸੁਭਾਇਮਾਨ ਹੈ। ਸ਼ਬਦ ਦੇ ਵਿੱਚ ਰਹਾਉ ਦੀ ਪੰਕਤੀ ਸ਼ਬਦ ਦਾ ਵਿਸ਼ਾ ਹੁੰਦਾ ਹੈ, ਸ਼ਬਦ ਦਾ ਸੈਂਟਰਲ ਆਈਡੀਆ ਹੁੰਦਾ ਹੈ। ਪ੍ਰਚਲਿਤ ਸ਼ਬਦ ਹੈ, ਰਾਗੀ ਸਿੰਘ ਸਾਹਿਬਾਨ ਅਕਸਰ ਇਸ ਸ਼ਬਦ ਦਾ ਗਾਇਨ ਕਰਦੇ ਹਨ ਤੇ ਆਪ ਸੰਗਤਾਂ ਨੂੰ ਵੀ ਇਹ ਸ਼ਬਦ ਗਾਇਨ ਕੀਤਾ ਹੋਇਆ ਸੁਣਨ ਨੂੰ ਮਿਲਦਾ ਹੈ ਅਤੇ ਆਪ ਸੰਗਤਾਂ ਨੇ ਸੁਣਿਆ ਹੈ ਅਤੇ ਕਈ ਸੰਗਤਾਂ ਨੂੰ ਯਾਦ ਵੀ ਹੈ। ਬੜੇ ਧਿਆਨ ਨਾਲ ਇਸ ਪਾਵਨ ਸ਼ਬਦ ਦੇ ਆਪਾਂ ਨੇ ਅਰਥ ਵਿਚਾਰ ਸਾਂਝੇ ਕਰਨੇ ਨੇ, ਪਿਆਰ ਸਹਿਤ ਆਪ ਜੀ ਨੇ ਸ਼ਰਵਣ ਕਰਨਾ। ਰਹਾਉ ਦੀ ਪੰਕਤੀ ਹੈ, ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਇਹ ਰਹਾਉ ਦੀ ਪੰਕਤੀ ਹੈ। ਅਕਾਲ ਪੁਰਖ ਪਰਮਾਤਮਾ ਜੀ ਨੂੰ ਸੰਬੋਧਨ ਕੀਤਾ ਗਿਆ, ਆਵਾਜ਼ ਮਾਰੀ ਗਈ, ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਹੁਣ ਬੜੇ ਧਿਆਨ ਨਾਲ ਸਮਝਿਓ ਵੀ ਕਾਰਨ ਕੀ ਹੈ ਵੀ ਜਿਹੜਾ ਉਹ ਪਰਮਾਤਮਾ ਆਪਣੇ ਸੇਵਕਾਂ ਦਾ, ਸੰਤਾਂ ਦਾ ਹੋ ਗਿਆ। ਕਿਸੇ ਦੇ ਮਨ ਨੂੰ ਭਾਉਣ ਦੇ ਲਈ ਕੁਝ ਤੇ ਸਾਨੂੰ ਕਰਨਾ ਪੈਂਦਾ ਹੈ। ਜਿਹੜਾ ਕੁਝ ਅਸੀਂ ਕਿਸੇ ਨੂੰ ਪਸੰਦ ਆਉਣ ਲਈ ਕਰਦੇ ਹਾਂ, ਇਹ ਧਿਆਨ ਰੱਖੋ, ਉਹਦੇ ਵਿੱਚ ਮਰਜ਼ੀ ਸਾਡੀ ਨਹੀਂ ਹੁੰਦੀ ਵੀ ਮੈਂ ਮਰਜ਼ੀ ਆਪਣੀ ਕਰਾਂ ਤੇ ਭਾ ਉਹਨੂੰ ਜਾਵਾਂ, ਇਹ ਨਹੀਂ ਹੋ ਸਕਦਾ। ਜਿਹਨੂੰ ਭਾਉਣਾ ਹੈ, ਜਿਹਨੂੰ ਮੈਂ ਚੰਗਾ ਲੱਗਣਾ ਚਾਹੁੰਦਾ ਹਾਂ, ਉਹਦੀ ਮਰਜ਼ੀ ਅਨੁਸਾਰ ਮੈਂ ਕੁਝ ਕਰਾਂ ਤੇ ਤਾਂ ਮੈਂ ਉਹਨੂੰ ਭਾ ਸਕਦਾ। ਬਸ ਸੰਤ ਜਿਹੜੇ ਨੇ ਉਹ ਆਪਣੀ ਮਰਜ਼ੀ ਤਿਆਗ ਦਿੰਦੇ ਹਨ। ਧਿਆਨ ਰੱਖਿਓ, ਸੰਤ ਦਾ ਅਰਥ ਹੈ, ਸੰਤ ਬਿਰਤੀ ਦਾ ਨਾਮ ਹੈ। ਸ਼ੁਭ ਗੁਣਾਂ, ਚੰਗੇ ਗੁਣਾਂ ਵਾਲਾ ਮਨੁੱਖ, ਉਹ ਕੋਈ ਵੀ ਹੋ ਸਕਦਾ ਹੈ। ਉਹ ਆਪਣੀ ਮਰਜ਼ੀ ਤਿਆਗ ਕੇ ਸਮਰਪਿਤ ਹੋ ਕੇ ਜਿਉਂਦਾ ਹੈ। ਤਾਂ ਹੀ ਤੇ ਤੂੰ ਸੰਤਾਂ ਕਾ ਬਣਿਆ ਨਾ, ਤਾਂ ਹੀ ਉਹ ਪਰਮਾਤਮਾ ਆਪਣੇ ਸੇਵਕਾਂ ਦਾ ਬਣਿਆ, ਕਿਉਂਕਿ ਸੇਵਕਾਂ ਨੇ ਆਪਣੇ ਮਨ ਦੀ ਮਰਜ਼ੀ ਨੂੰ ਤਿਆਗ ਕੇ ਉਸ ਅਨੁਸਾਰ ਹੀ ਆਪਣਾ ਜੀਵਨ ਬਤੀਤ ਕੀਤਾ। ਜਿਹਨੂੰ ਅਸੀਂ ਬਾਣੀ 'ਚ ਪੜ੍ਹਦੇ ਹਾਂ, ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ। ਜੇ ਗੁਰੂ ਨੂੰ ਭਾਉਣਾ ਹੈ ਤੇ ਗੁਰੂ ਦੀ ਆਗਿਆ। ਗੁਰ ਕੀ ਆਗਿਆ ਮਨ ਮੈਂ ਸਹੈ, ਆਪਸ ਕੋ ਕਰ ਕਛ ਨਾ ਜਨਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ। ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੀ ਕਾਰਜ ਰਾਸ। ਇਸ ਕਾਰਨ ਕਰਕੇ ਮੇਰੇ ਰਾਮ ਰਾਏ ਤੂੰ ਸੰਤਾਂ ਕਾ। ਦੇਖੋ, ਕਲਾਸ ਵਿੱਚ ਬੱਚੇ ਬਹੁਤ ਹੁੰਦੇ ਨੇ, 30 ਬੱਚੇ ਵੀ ਹੋ ਸਕਦੇ ਨੇ, 40, 50, ਵੱਧ ਵੀ ਹੋ ਸਕਦੇ ਨੇ, ਪਰ ਸਭ ਦੀ ਇੱਕ ਅਲੱਗ ਪਰਿਭਾਸ਼ਾ ਹੈ, ਸਭ ਦੀ ਇੱਕ ਅਲੱਗ ਪਹਿਚਾਣ ਹੈ। ਕੋਈ ਚੰਗਾ ਕੰਮ ਕਰਕੇ ਜਾਣਿਆ ਜਾਂਦਾ ਹੈ, ਕੋਈ ਚੰਗਾ ਕੰਮ ਨਹੀਂ ਕਰਕੇ ਜਾਣਿਆ ਜਾਂਦਾ ਹੈ, ਕੋਈ ਹੁਸ਼ਿਆਰ ਜਾਣਿਆ ਜਾਂਦਾ ਹੈ ਤੇ ਕੋਈ ਨਲਾਇਕ ਜਾਣਿਆ ਜਾਂਦਾ ਹੈ। ਸਟੂਡੈਂਟ ਤੇ ਸਾਰੇ ਨੇ, ਐਡਮਿਸ਼ਨ ਤੇ ਸਭ ਨੇ ਕਰਾਈ ਹੈ, ਸਕੂਲ ਤੇ ਸਾਰੇ ਆ ਰਹੇ ਨੇ, ਪਰ ਕਾਰਨ ਕੀ ਹੈ ਵੀ ਇੱਕ ਥਾਂ ਤੇ ਜਾ ਕੇ, ਇੱਕ ਸਮੇਂ ਤੇ ਜਾ ਕੇ ਟੀਚਰ ਨੂੰ ਵੀ ਕੁਝ ਛਾਣ ਕੇ ਅਲੱਗ ਕੱਢਣੇ ਪੈਂਦੇ ਹਨ। ਛਾਣ ਕੇ ਦਾ ਮਤਲਬ ਹੈ ਵੀ ਉਹਨਾਂ ਨੂੰ ਕੋਈ ਦਰਜਾ ਦੇਣਾ ਪੈਂਦਾ ਹੈ। ਕਾਰਨ ਕੀ ਹੈ ਕਿ ਟੀਚਰ ਦਾ ਕਿਸੇ ਨਾਲ ਵੈਰ ਵਿਰੋਧ ਹੈ ਕਿ ਟੀਚਰ ਨੂੰ ਉਹਦੇ ਕੱਪੜੇ, ਉਹਦੇ ਬੈਠਣ ਦਾ ਸਟਾਈਲ, ਉਹਦੀਆਂ ਅੱਖਾਂ, ਉਹਦਾ ਨੱਕ, ਉਹਦਾ ਰੰਗ ਚੰਗਾ ਨਹੀਂ ਲੱਗਦਾ? ਨਹੀਂ। ਸੋਚ, ਖਿਆਲਾਤ, ਬਿਰਤੀ, ਸੁਰਤ ਪੜ੍ਹਾਈ ਦੇ ਪ੍ਰਤੀ ਕਿਹੋ ਜਿਹੀ ਹੈ, ਇਸ ਗੱਲ ਦੀ ਟੀਚਰ ਦੇ ਲਈ ਇੱਕ ਅਹਿਮੀਅਤ ਹੈ, ਉਹਨੂੰ ਪਤਾ ਹੈ। ਬਿਲਕੁਲ ਇਸੇ ਤਰ੍ਹਾਂ ਦੁਨੀਆ 'ਚ ਆ ਸਾਰੇ ਗਏ, ਜਨਮ ਸਭ ਦਾ ਹੋ ਗਿਆ। ਕੀ ਪਰਮਾਤਮਾ ਵੀ ਕੋਈ ਵਿਤਕਰਾ ਕਰ ਰਿਹਾ ਹੈ ਵੀ ਜਿਹੜੇ ਉਹਦੇ ਸੰਤ ਤੇ ਉਹਦੇ ਬਣ ਗਏ ਤੇ ਬਾਕੀ ਨਹੀਂ ਬਣੇ? ਨਹੀਂ। ਉਹ ਕੋਈ ਰੂਪ, ਰੰਗ, ਨੈਣ ਨਕਸ਼, ਜਾਤ, ਬਰਾਦਰੀ, ਗੋਤ, ਕਿਸੇ ਨਾਲ ਕੋਈ ਵਿਤਕਰਾ ਨਹੀਂ ਕਰਦਾ। ਇਹ ਵਿਤਕਰੇ ਅਸੀਂ ਬਣਾਏ ਹਨ। ਉਹ ਤੇ ਮਨੁੱਖ ਦੇ ਕਰਮ ਦੇਖਦਾ ਹੈ। ਤਾਂ ਹੀ ਤੇ ਬਾਬਾ ਨਾਨਕ ਜੀ ਨੂੰ, ਸਤਿਗੁਰਾਂ ਨੂੰ ਪੁੱਛਿਆ ਸੀ ਨਾ ਵੀ ਹਿੰਦੂ ਵੱਡਾ ਕਿ ਮੁਸਲਮਾਨ ਹੋਈ? ਵੀ ਉਹਨਾਂ ਦੇ ਧਾਰਮਿਕ ਚਿੰਨ੍ਹ ਵੇਖ ਕੇ, ਉਹਨਾਂ ਦੇ ਧਰਮ ਨੂੰ ਵੇਖ ਕੇ, ਉਹਨਾਂ ਦੇ ਮੂੰਹ ਤੋਂ ਨਿਕਲੇ ਹੋਏ ਰੱਬ ਦੇ ਪ੍ਰਤੀ ਨਾਮ ਦੇਖ ਕੇ ਤੁਸੀਂ ਦੱਸੋਗੇ ਕੌਣ ਵੱਡਾ ਹੈ? ਤਾਂ ਹੀ ਤੇ ਉਹਨਾਂ ਨੇ ਸਵਾਲ ਕੀਤਾ ਨਾ, ਹਿੰਦੂ ਵੱਡਾ ਕਿ ਮੁਸਲਮਾਨ ਹੋਈ? ਤੇ ਗੁਰੂ ਸਾਹਿਬ ਜੀ ਨੇ ਉੱਥੇ ਕਿਤੇ ਬਾਹਰੀ ਆਕਾਰ ਦੀ ਗੱਲ ਕੀਤੀ? ਗੁਰੂ ਜੀ ਨੇ ਵਿਚਾਰ ਦੀ ਗੱਲ ਕੀਤੀ। ਗੁਰੂ ਜੀ ਨੇ ਮਨੁੱਖ ਦੀ ਸੋਚ ਬਿਰਤੀ ਦੀ ਗੱਲ ਕੀਤੀ ਕਿ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ।
ਜਿਹਦੇ ਅਮਲ ਚੰਗੇ ਨੇ, ਕਰਮ ਚੰਗੇ ਨੇ, ਨੀਅਤ ਚੰਗੀ ਹੈ, ਉਹ ਕਬੂਲ ਹੋਵੇਗਾ, ਨਹੀਂ ਉਹ ਮਨੁੱਖ ਰੋਏਗਾ। ਇਸ ਲਈ ਗੁਰੂ ਸਾਹਿਬ ਕਹਿੰਦੇ, ਮੇਰੇ ਰਾਮ ਰਾਏ ਤੂੰ ਸੰਤਾਂ ਕਾ, ਸੰਤ ਤੇਰੇ, ਸੰਤ ਤੇਰੇ ਬਣ ਕੇ ਜਿਉਂਦੇ ਹਨ, ਤੇਰੇ ਅਨੁਸਾਰੀ ਹੋ ਕੇ ਚੱਲਦੇ ਹਨ, ਤੇਰੀ ਰਜ਼ਾ ਵਿੱਚ ਚੱਲਦੇ ਹਨ, ਤੇਰੇ ਹੁਕਮ ਨੂੰ ਖਿੜੇ ਮੱਥੇ ਖੁਸ਼ੀ ਨਾਲ ਕਬੂਲਦੇ ਹਨ। ਇੱਕ ਧਿਆਨ ਹੋਰ ਦਿਓ, ਕਿਉਂਕਿ ਆਪਾਂ ਰਹਾਉ ਦੀ ਪੰਕਤੀ ਵਿਚਾਰ ਰਹੇ ਹਾਂ। ਦੋ ਸ਼ਬਦ ਬੜੇ ਨੇੜੇ ਦੇ ਨੇ। ਇੱਕ ਸ਼ਬਦ ਹੈ ਜੀ ਮੰਨਣਾ, ਇੱਕ ਸ਼ਬਦ ਹੁੰਦਾ ਹੈ ਮਾਨਣਾ। ਇਹ ਦੋ ਸ਼ਬਦ ਨੇ ਨਾ। ਹੁਣ ਇਹ ਵੀ ਨਹੀਂ ਵੀ ਅਸੀਂ ਗੁਰੂ ਦੀ ਗੱਲ ਮੰਨਣੀ ਹੈ ਤੇ ਸੁਭਾਅ ਅੰਦਰ ਇਹ ਹੋਵੇ ਵੀ ਮੰਨਣੀ ਪੈ ਰਹੀ ਹੈ, ਕੀ ਕਰੀਏ, ਵੀ ਅਸੀਂ ਮੰਨ ਰਹੇ ਹਾਂ ਜੀ, ਪਰ ਰੋ ਕੇ ਮੰਨੇ ਦਾ ਵੀ ਕੀ ਅਰਥ ਰਹਿ ਜਾਂਦਾ ਹੈ। ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ। ਮੰਨਣਾ ਹੈ ਪਰ ਮਾਣ ਕੇ ਮੰਨਣਾ ਹੈ ਵੀ ਮੈਂ ਮਾਣ ਰਿਹਾ ਹਾਂ ਗੁਰੂ ਦੀ ਗੱਲ ਨੂੰ, ਜਿਹੜੀ ਮੈਂ ਮੰਨ ਰਿਹਾ ਉਹਨੂੰ ਮੈਂ ਇੰਜੋਏ ਕਰ ਰਿਹਾ, ਖੁਸ਼ੀ ਖੁਸ਼ੀ ਮੰਨ ਰਿਹਾ, ਖਿੜੇ ਮੱਥੇ ਮੰਨ ਰਿਹਾ। ਬਹੁਤ ਬੱਚੇ ਆਪਣੇ ਵੱਡਿਆਂ ਦੀ ਗੱਲ ਮੰਨਦੇ ਨੇ, ਪਰ ਉਹ ਕਹਿੰਦੇ ਮੰਨਣੀ ਪੈ ਰਹੀ ਹੈ, ਕੀ ਕਰੀਏ। ਉਹ ਤੇ ਕੋਈ ਮੰਨਣੀ ਨਾ ਹੋਈ, ਉਹਦੇ ਵਿੱਚ ਉਹਨਾਂ ਦਾ ਮਨ ਰਾਜੀ ਨਹੀਂ ਹੋਇਆ ਨਾ। ਜਿੰਨੀਆਂ ਵੀ ਤਸ਼ੱਦਦਾਂ ਹੋਈਆਂ, ਜਿੰਨੀਆਂ ਵੀ ਸ਼ਹਾਦਤਾਂ ਹੋਈਆਂ, ਅੱਜ ਦਿਹਾੜਾ ਹੈ ਜੀ ਬਾਬਾ ਸੁਬੇਗ ਸਿੰਘ, ਬਾਬਾ ਸ਼ਾਬਾਜ਼ ਸਿੰਘ, ਸ਼ਹਾਦਤਾਂ ਹੋਈਆਂ ਉਹਨਾਂ ਦੀਆਂ, ਚਰਖੜੀਆਂ ਤੇ ਚਾੜ੍ਹੇ ਗਏ। ਉਹ ਜਬਰਨ ਚਾੜ੍ਹੇ ਗਏ ਨੇ, ਪਰ ਪਿੱਛੇ ਉਹਨਾਂ ਦੀ ਮਰਜ਼ੀ ਵੀ ਕੰਮ ਕਰ ਰਹੀ ਸੀ। ਜੇ ਉਹ ਚਾਹੁੰਦੇ ਤੇ ਇਸਲਾਮ ਨੂੰ ਕਬੂਲ ਸਕਦੇ ਸਨ ਤੇ ਆਪਣੀ ਜਾਨ ਬਚਾ ਸਕਦੇ ਸਨ, ਪਰ ਉਹ ਚਰਖੜੀਆਂ ਤੇ ਚੜ੍ਹ ਕੇ ਸ਼ਹਾਦਤ ਨੂੰ, ਤਸ਼ੱਦਦ ਨੂੰ ਮਾਣ ਰਹੇ ਸਨ। ਇਹ ਨਹੀਂ ਵੀ ਮੰਨ ਹੀ ਰਹੇ ਨੇ ਵੀ ਮੰਨਣੀ ਪੈਣੀ ਹੈ। ਜੇ ਤੇ ਉਹਨਾਂ ਕੋਲ ਜ਼ਿੰਦਗੀ ਬਚਾਉਣ ਦਾ ਆਪਸ਼ਨ ਨਾ ਹੁੰਦਾ ਫਿਰ ਗੱਲ ਵੱਖ ਸੀ, ਉਹਨਾਂ ਕੋਲ ਆਪਸ਼ਨ ਸੀ, ਤਾਂ ਹੀ ਤੇ ਸ਼ਹੀਦ ਕਹਿਲਾਏ ਗਏ ਨੇ ਉਹ। ਉਹ ਮਾਣ ਰਹੇ ਸਨ। ਇਸ ਕਰਕੇ ਬੇਨਤੀ ਨੂੰ ਧਿਆਨ ਨਾਲ ਸੁਣਿਓ, ਮੰਨਣਾ ਵੀ ਹੈ ਅਤੇ ਮਾਨਣਾ ਵੀ ਹੈ, ਗੁਰੂ ਅਨੁਸਾਰੀ ਚੱਲਣਾ ਵੀ ਹੈ ਤੇ ਖੁਸ਼ੀ ਖੁਸ਼ੀ ਚੱਲਣਾ ਹੈ, ਰੂਹ ਤੋਂ ਚੱਲਣਾ ਹੈ। ਇਸ ਲਈ ਗੁਰੂ ਸਾਹਿਬ ਕਹਿੰਦੇ, ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੂੰ ਆਪਣੇ ਸੰਤਾਂ ਦਾ ਹੈ, ਉਹਦਾ ਬਣ ਕੇ ਰਹਿਣਾ ਹੈ। ਕਿਉਂ? ਕਿਉਂਕਿ ਉਹ ਤੇਰੇ ਆਸਰੇ ਰਹਿੰਦੇ ਨੇ, ਤੇਰੀ ਖੁਸ਼ੀ ਵਿੱਚ ਰਹਿੰਦੇ ਹਨ। ਤੇਰੇ ਸੇਵਕ ਕੋ ਭਉ ਕਿਛ ਨਾਹੀ। ਹੁਣ ਜਿਹੜਾ ਹੋਈ ਉਹਦੇ ਅਨੁਸਾਰ ਹੀ ਗਿਆ, ਉਹਦੇ ਵਿੱਚ ਡਰ ਕਿਵੇਂ ਪੈਦਾ ਹੋ ਸਕਦਾ ਹੈ? ਡਰ ਉੱਥੇ ਹੈ ਜਿੱਥੇ ਸਾਡੇ ਬੁਰੇ ਕਰਮਾਂ ਦੀ ਸ਼ੁਰੂਆਤ ਬਣ ਜਾਂਦੀ ਹੈ। ਸੋ ਡਰੈ ਜੇ ਪਾਪ ਕਮਾਵਦਾ। ਡਰ ਉਹਦੇ ਵਿੱਚ ਪੈਦਾ ਹੋਵੇਗਾ ਜਿਹਨੇ ਪਾਪ ਦਾ ਬੀਜ ਬੀਜਿਆ ਹੈ। ਧਰਮੀ ਬਿਗਸੇਤ, ਧਰਮੀ ਬੰਦਾ, ਅੰਦਰੋਂ ਧਰਮੀ ਬੰਦਾ ਨਿਡਰਤਾ ਵਿੱਚ ਹੁੰਦਾ ਹੈ, ਖੁਸ਼ੀ ਵਿੱਚ ਹੁੰਦਾ ਹੈ, ਖੇੜੇ ਵਿੱਚ ਹੁੰਦਾ ਹੈ। ਧਰਮੀ ਬਿਗਸੇਤ। ਡਰਦਾ ਕੌਣ ਹੈ? ਜਿਹੜਾ ਪਾਪ ਕਰਦਾ ਹੈ। ਤੇਰੇ ਸੇਵਕ ਕੋ ਭਉ ਕਿਛ ਨਾਹੀ। ਉਹ ਨਿਡਰਤਾ ਦੀ ਜ਼ਿੰਦਗੀ ਬਤੀਤ ਕਰਦਾ ਹੈ, ਡਰ ਵਿੱਚ ਨਹੀਂ ਰਹਿੰਦਾ। ਕਿਉਂ? ਕਿਉਂਕਿ ਉਹਨੇ ਗੁਰੂ ਅਨੁਸਾਰੀ ਹੋ ਕੇ ਜਿਉਣਾ ਹੈ। ਤਾਂ ਕਰਕੇ ਗੁਰੂ ਜੀ ਕਹਿੰਦੇ ਜਮ ਨਹੀਂ ਆਵੇ ਨੇਰੇ। ਉਹਦੇ ਨੇੜੇ ਉਹਦੀ ਸੋਚ ਦੇ ਵਿੱਚ ਬੁਰੇ ਖਿਆਲ, ਬੁਰੇ ਕਰਮ, ਬੁਰੇ ਫੈਸਲੇ ਆ ਹੀ ਨਹੀਂ ਸਕਦੇ। ਵਿਸ਼ੇ ਵਿਕਾਰ ਰੂਪੀ ਜਮ, ਇਹਨਾਂ ਨੂੰ ਜਮ ਕਿਹਾ ਗਿਆ ਹੈ। ਜਮ ਕੋਈ ਇਹ ਨਹੀਂ ਵੀ ਮਰਨ ਤੋਂ ਬਾਅਦ ਵਿੱਚ ਕੀ ਸਾਨੂੰ ਕਿਤੇ ਕੜਾਹੇ ਦੇ ਵਿੱਚ ਤਲਣ ਵਾਲੇ, ਮਰਨ ਤੋਂ ਬਾਅਦ ਵਿੱਚ ਸਜ਼ਾਵਾਂ ਦੇਣ ਵਾਲੇ, ਉਹਨਾਂ ਜਮਾਂ ਦੀ ਗੱਲ ਨਹੀਂ ਕੀਤੀ। ਅਸੀਂ ਜਿਉਂਦੇ ਜੀ ਜਮਾਂ ਦੇ ਵੱਸ ਪੈ ਜਾਂਦੇ ਹਾਂ। ਜਦੋਂ ਪਾਪ ਦਾ ਬੀਜ ਬੀਜਾਂਗੇ, ਉਹ ਸਾਨੂੰ ਡਰ ਦੇ ਵਿੱਚ ਲੈ ਕੇ ਆਏਗਾ, ਸਾਡੀ ਨੀਂਦ ਖਰਾਬ ਹੋਏਗੀ, ਚਿੰਤਾ ਦੇ ਵਿੱਚ ਗਰਸੇ ਜਾਵਾਂਗੇ। ਗੁਰੂ ਜੀ ਕਹਿੰਦੇ ਬੰਦੇ ਨੇ ਆਪਣੇ ਆਪ ਹੀ ਜਮਾਂ ਨੂੰ ਸਹੇੜ ਲਿਆ। ਜਿਹੜਾ ਰੱਬ ਦੇ ਭੈ ਵਿੱਚ ਰਹਿੰਦਾ ਹੈ, ਗੁਰੂ ਅਨੁਸਾਰੀ ਚੱਲਦਾ ਹੈ, ਉਹ ਸੱਚੇ ਸੇਵਕ ਨੂੰ ਡਰ ਨਹੀਂ ਸਤਾ ਸਕਦਾ। ਔਗਣਾ ਰੂਪੀ ਵਿਸ਼ੇ ਵਿਕਾਰ ਰੂਪੀ ਜਮ ਉਹਦੇ ਨੇੜੇ ਨਹੀਂ ਆ ਸਕਦਾ। ਜਮ ਨਹੀਂ ਆਵੇ ਨੇਰੇ। ਤੇ ਰਹਾਉ ਦੀ ਪੰਕਤੀ ਆਪਾਂ ਵਿਚਾਰੀ, ਕਿਉਂਕਿ ਜਿਹੜੇ ਸ਼ਬਦਾਂ ਨੂੰ ਅਸੀਂ ਬਹੁਤ ਪੜ੍ਹਦੇ ਹਾਂ ਜਾਂ ਸੁਣਦੇ ਹਾਂ, ਬੇਨਤੀ ਹੈ ਉਹਨਾਂ ਦੇ ਭਾਵ ਅਰਥ ਸਮਝਣੇ ਬਹੁਤ ਜ਼ਰੂਰੀ ਨੇ। ਉਹਨਾਂ ਨੂੰ ਸਮਝ ਕੇ ਫਿਰ ਜਦੋਂ ਅਸੀਂ ਪੜ੍ਹਾਂਗੇ, ਸੁਣਾਂਗੇ, ਉਹਦਾ ਆਨੰਦ ਵੱਖ ਹੋਵੇਗਾ। ਪਹਿਲੀ ਪੰਕਤੀ ਵਿੱਚ ਸਤਿਗੁਰੂ ਜੀ ਕਿਰਪਾ ਕਰਦੇ ਹਨ। ਸੂਹੀ ਮਹੱਲਾ ਪੰਜਵਾਂ। ਜਿਸਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਜਿਹਦੇ ਸਿਰ ਉੱਤੇ ਉਹ ਮਾਲਕ ਉਹਦਾ ਰਾਖਾ ਹੋ ਗਿਆ, ਜਿਸ ਅਨੁਸਾਰੀ ਹੋ ਗਿਆ। ਸਿਰ ਦੇ ਉੱਤੇ ਦਾ ਅਰਥ ਹੈ ਵੀ ਮਾਲਕ ਦਾ ਸਿਰ ਤੇ ਹੱਥ ਹੈ। ਬੱਚਿਆਂ ਤੇ ਹਮੇਸ਼ਾ ਹੀ ਥੋੜਾ ਉਸਤਾਦਾਂ ਦਾ, ਮਾਂ-ਬਾਪ ਦਾ ਹੱਥ ਰਹਿੰਦਾ ਹੈ ਸਦਾ ਹੀ। ਛਤਰ ਛਾਇਆ ਹੇਠ, ਮਤਲਬ ਉਸ ਅਨੁਸਾਰੀ ਹੋ ਗਿਆ ਉਹ। ਜਿਹੜਾ ਬੱਚਾ ਹੈ ਉਹ ਆਪਣੀਆਂ ਕਿਤਾਬਾਂ ਹਮੇਸ਼ਾ ਸਾਰੀਆਂ ਜਿੰਨੀਆਂ ਜ਼ਿੰਦਗੀ ਦੀ ਪੜ੍ਹੀਆਂ ਉਹ ਨਾਲ ਲੈ ਕੇ ਚੱਲਦਾ ਹੈ? ਨਹੀਂ।
ਜਿੰਨੀ ਬੱਚੇ ਨੇ ਅੱਜ ਤੱਕ ਐਜੂਕੇਸ਼ਨ ਪ੍ਰਾਪਤ ਕੀਤੀ ਹੈ, ਉਹ ਨਾਲ ਲੈ ਕੇ ਚੱਲਦਾ ਕਿਤਾਬਾਂ, ਉਹਦੀਆਂ ਸਿਲੇਬਸ ਦੇ ਜੋ ਵੀ ਉਹਨੇ ਤਿਆਰ ਕੀਤੇ ਹੋਏ ਨੋਟਸ ਨੇ, ਉਹਦੀ ਸੋਚ ਵਿੱਚ ਹਨ ਕਿ ਜਿੰਨੇ ਟੀਚਰਸ ਨੇ ਅੱਜ ਤੱਕ ਪੜ੍ਹਾਇਆ ਅਲੱਗ-ਅਲੱਗ ਸਟੇਜ ਉੱਤੇ, ਉਹ ਸਾਰੇ ਉਹਦੇ ਨਾਲ ਹੁੰਦੇ ਨੇ? ਨਹੀਂ, ਉਹਦਾ ਦਿੱਤਾ ਹੋਇਆ ਗਿਆਨ ਉਸ ਬੱਚੇ ਦੇ ਨਾਲ ਚੱਲਦਾ ਹੈ, ਬੱਚੇ ਦੀ ਪਹਿਚਾਣ ਬਣ ਜਾਂਦਾ ਹੈ, ਬੱਚੇ ਦਾ ਰੁਤਬਾ ਬਣ ਜਾਂਦਾ ਹੈ। ਬਿਲਕੁਲ ਇਸੇ ਤਰ੍ਹਾਂ ਜਿਹੜਾ ਗੁਰੂ ਅਨੁਸਾਰੀ ਹੋ ਕੇ ਚੱਲਦਾ ਹੈ, ਸਿੱਖਣ ਲਈ ਆਓ, ਜਿਹੜਾ ਸੇਵਾ ਲਈ ਜਾਓ, ਜਿਹੜਾ ਵਿੱਚ ਦੁਨੀਆ ਸੇਵ ਕਮਾਈਐ, ਜਿਹੜਾ ਗੁਰ ਮੇਰੇ ਸੰਗ ਸਦਾ ਹੈ ਨਾਲੇ, ਜਿਹੜਾ ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੈ ਕਿਤੈ, ਜਿਸਕੇ ਸਿਰ ਉਪਰ ਤੂੰ ਸੁਆਮੀ, ਜਿੱਥੈ ਕਿਤੈ ਮੈਨੂੰ ਲਏ ਛਡਾਈ, ਸੋ ਦੁੱਖ ਕੈਸਾ ਪਾਵੈ। ਉਹ ਕਿਵੇਂ ਦੁੱਖ ਭੋਗ ਸਕਦਾ ਹੈ? ਉਸਤਾਦ ਦਾ ਚੰਡਿਆ ਹੋਇਆ ਕਿਤੇ ਵੀ ਚੱਲ ਜਾਏ, ਉਹਦੇ ਕੋਲ ਹੁਨਰ ਹੈ, ਉਹਦੇ ਕੋਲ ਪੜ੍ਹਾਈ ਹੈ, ਉਹਦੇ ਕੋਲ ਚੰਗੀਆਂ ਵਿਚਾਰਾਂ ਨੇ, ਉਸਤਾਦ ਦਾ ਚੰਡਿਆ ਹੋਇਆ ਹੈ, ਕਿਤੇ ਵੀ ਚੱਲ ਜਾਏ, ਆਸ਼ੀਰਵਾਦ ਨਾਲ ਚੱਲਦਾ ਹੈ। ਜਿਹੜੀ ਆਪਾਂ ਕਹਿੰਦੇ ਨਾ ਪੂਤਾ ਮਾਤਾ ਕੀ ਅਸੀਸ, ਮਾਂ ਹਮੇਸ਼ਾ ਥੋੜ੍ਹਾ ਨਾਲ ਰਹਿੰਦੀ ਹੈ। ਮਾਂ ਦੀ ਅਸੀਸ ਬੱਚੇ ਨੇ ਯਾਦ ਰੱਖ ਕੇ ਚੱਲਣੀ ਹੈ। ਮਾਂ ਦੀ ਅਸੀਸ ਨੂੰ ਬੱਚੇ ਨੇ ਯਾਦ ਰੱਖ ਕੇ ਚੱਲਣਾ ਹੈ। ਤੇ ਜਿਹੜਾ ਯਾਦ ਰੱਖ ਕੇ ਚੱਲਦਾ, ਗੁਰੂ ਸਾਹਿਬ ਕਹਿੰਦੇ ਜਿਹਨੇ ਇਹ ਸਮਝ ਲਿਆ ਵੀ ਉਹ ਮੇਰੇ ਨਾਲ ਹੈ, ਮੇਰੇ ਅੰਗ ਸੰਗ ਹੈ, ਜਾ ਕਾ ਮੀਤ ਸਾਜਨ ਹੈ ਸਮੀਆਂ, ਤਿਸ ਜਨ ਕੋ ਕਾ ਕੀ ਕਮੀਆਂ, ਜਾ ਤੂੰ ਮੇਰੇ ਵੱਲ ਹੈ, ਜਿਸਕੇ ਸਿਰ ਉਪਰ ਤੂੰ ਸੁਆਮੀ, ਤਾਂ ਕਿਆ ਮੋਹ ਛੰਦਾ, ਸੋ ਦੁੱਖ ਕੈਸਾ ਪਾਵੈ। ਜਿਸ ਦਾ ਸਾਹਿਬ ਡਾਢਾ ਹੋਏ, ਜਿਸਕੇ ਸਿਰ ਉਪਰ ਤੂੰ ਸੁਆਮੀ, ਤਿਸ ਨੂੰ ਮਾਰ ਨਾ ਸਕੈ ਕੋਇ, ਸੋ ਦੁੱਖ ਕੈਸਾ ਪਾਵੈ। ਮਹਾਰਾਜ ਕਹਿੰਦੇ ਜਿਹਨੇ ਜਾਣ ਲਿਆ, ਜਿਸਕੇ ਸਿਰ ਉਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ, ਉਹ ਦੁੱਖ ਪ੍ਰਾਪਤ ਕਰ ਹੀ ਨਹੀਂ ਸਕਦਾ। ਬੋਲ ਨਾ ਜਾਣੈ, ਉਹ ਬੋਲਣਾ ਨਹੀਂ ਜਾਣਦਾ। ਹੁਣ ਬੋਲਣਾ ਨਹੀਂ ਜਾਣਦਾ ਅਰਥ ਇਹ ਨਹੀਂ ਵੀ ਕਿਸੇ ਨੇ ਸਵਾਲ ਪੁੱਛਿਆ ਤੇ ਬੰਦਾ ਕਹੇ ਜੀ ਚੁੱਪ ਰਹਿ ਜਾਵੇ, ਮੈਨੂੰ ਬੋਲਣਾ ਨਹੀਂ ਆਉਂਦਾ। ਬੋਲ ਨਾ ਜਾਣੈ, ਕਿਹੜੇ ਬੋਲ ਨਹੀਂ ਬੋਲਦਾ? ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਾਇਆ ਦੇ ਵਿੱਚ ਮਸਤੇ ਹੋਏ ਬੋਲ ਨਹੀਂ ਬੋਲਦਾ, ਮਤਲਬ ਉਹ ਵਿਗੜਿਆ ਹੋਇਆ ਬੋਲ ਨਹੀਂ ਬੋਲਦਾ। ਇਹੋ ਜਿਹਾ ਬੋਲ ਨਹੀਂ ਬੋਲਦਾ ਵੀ ਟੂਟ ਪ੍ਰੀਤ ਗਈ ਬੁਰ ਬੋਲ, ਭੈੜੇ ਬੋਲ ਨਹੀਂ ਬੋਲਦਾ। ਜਿਹਨੂੰ ਗੁਰੂ ਸਾਹਿਬ ਜੀ ਦੀ ਬਾਣੀ ਨੇ ਕਿਹਾ ਹੈ, ਬਾਬਾ ਬੋਲਣਾ ਕਿਆ ਕਹੀਏ, ਜੈਸੇ RAM ਨਾਮ ਰਵ ਰਹੀਐ, ਸੰਤਨ ਸਿਉ ਬੋਲੇ ਉਪਕਾਰੀ, ਮੂਰਖ ਸਿਉ ਬੋਲੇ ਝੱਖ ਮਾਰੀ। ਉਹ ਮਾਇਆ ਦੇ ਵਿੱਚ ਮਸਤੇ ਹੋਏ ਬੋਲ ਨਹੀਂ ਬੋਲਦਾ, ਮਤਲਬ ਫਜ਼ੂਲ ਝੱਖਾਂ ਨਹੀਂ ਮਾਰਦਾ। ਆਪਣੇ ਸਮੇਂ ਨੂੰ, ਆਪਣੇ ਸੋਚ ਨੂੰ, ਆਪਣੇ ਬੋਲ ਨੂੰ ਵੇਸਟ ਨਹੀਂ ਜਾਣ ਦਿੰਦਾ, ਜਿਹਨੂੰ ਸਾਡੀ ਭਾਸ਼ਾ ਵਿੱਚ ਆਪਾਂ ਜਬਲੀ ਵੀ ਕਹਿ ਦਿੰਦੇ ਹਾਂ, ਜਿਹਨੂੰ ਅਸੀਂ ਬਾਣੀ ਦੇ ਮੁਤਾਬਕ ਕੂੜੀ ਕੂੜੈ ਠੀਸ ਵੀ ਕਹਿ ਦਿੰਦੇ ਹਾਂ, ਜਿਹਨੂੰ ਅਸੀਂ ਬਾਣੀ ਦੇ ਦੁਆਰਾ ਕੂੜ ਬੋਲ ਮੁਰਦਾਰ ਖਾਈ ਵੀ ਕਹਿ ਦਿੰਦੇ ਹਾਂ। ਇਹੋ ਜਿਹੇ ਬੋਲ ਨਹੀਂ ਜਾਣ ਦੋ। ਕਿਉਂ? ਕਿਉਂਕਿ ਉਹ ਬੋਲ ਮਾਇਆ ਮਦ ਮਾਤਾ, ਮਾਇਆ ਦੇ ਵਿੱਚ ਮਸਤੇ ਹੋਏ ਬੋਲ ਹਨ, ਹੰਕਾਰ ਦੇ ਬੋਲ ਨਹੀਂ ਬੋਲਦਾ। ਗੁਰੂ ਜੀ ਕਹਿੰਦੇ, ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੇ। ਉਹ ਬੰਦਾ ਮੌਤ ਦੇ ਡਰ ਤੋਂ ਪਾਸੇ ਹੁੰਦਾ ਹੈ। ਮਰਨਾ ਚੀਤ ਨਾ ਆਵੇ, ਇਹਦਾ ਮਤਲਬ ਇਹ ਨਹੀਂ ਕਿ ਮੌਤ ਨੂੰ ਯਾਦ ਨਹੀਂ ਰੱਖਦਾ। ਦੋ ਚੀਜ਼ਾਂ ਨੇ ਜੀ, ਬੜੇ ਧਿਆਨ ਨਾਲ ਸੁਣਿਓ। ਇੱਕ ਹੁੰਦਾ ਹੈ ਮੌਤ ਨੂੰ ਯਾਦ ਰੱਖਣਾ, ਇੱਕ ਹੁੰਦਾ ਹੈ ਮੌਤ ਦੇ ਡਰ ਦੇ ਵਿੱਚ ਜਿਉਣਾ। ਇਹਨਾਂ ਦੋਵਾਂ 'ਚ ਫਰਕ ਹੈ। ਮੌਤ ਤੇ ਯਾਦ ਰੱਖਣੀ ਹੈ, ਸਗੋਂ ਗੁਰੂ ਨੇ ਸੁਚੇਤ ਕੀਤਾ ਵੀ ਖਾਣਾ ਪੀਣਾ ਹੱਸਣਾ ਸੋਣਾ ਵਿਸਰ ਗਿਆ ਹੈ ਮਰਨਾ। ਮੌਤ ਨੂੰ ਤੇ ਯਾਦ ਰੱਖਣਾ ਹੈ, ਪਰ ਮੌਤ ਦੇ ਡਰ ਦੇ ਵਿੱਚ ਨਹੀਂ ਜਿਉਣਾ। ਮੌਤ ਦੇ ਡਰ ਦੇ ਵਿੱਚ ਜੀ ਕੇ ਅਸੀਂ ਜ਼ਿੰਦਗੀ ਦਾ ਆਨੰਦ ਮਾਣਨਾ ਭੁੱਲ ਜਾਂਦੇ ਹਾਂ। ਇਸ ਲਈ ਗੁਰੂ ਸਾਹਿਬ ਕਹਿੰਦੇ, ਮਰਨਾ ਚੀਤ ਨਾ ਆਵੇ। ਉਹ ਮਾਇਆ ਦੇ ਵਿੱਚ ਮਸਤੇ ਹੋਏ ਬੋਲ ਨਹੀਂ ਬੋਲਦਾ ਅਤੇ ਮੌਤ ਦੇ ਡਰ ਤੋਂ ਦੂਰ ਰਹਿੰਦਾ ਹੈ। ਮੌਤ ਦੇ ਡਰ ਤੋਂ ਦੂਰ ਰਹਿਣ ਦਾ ਅਰਥ ਹੈ ਵੀ ਉਹ ਮੌਤ ਦੇ ਖੌਫ ਵਿੱਚ ਨਹੀਂ ਆਉਂਦਾ, ਆਜ਼ਾਦੀ ਦੀ ਜ਼ਿੰਦਗੀ ਜਿਉਂਦਾ ਹੈ। ਉਹ ਦੂਜੇ ਨੂੰ ਹੌਸਲਾ ਦਿੰਦਾ ਹੈ। ਉਹ ਲੋਕਾਂ ਕੋਲ ਜਾ ਕੇ, ਨਗਰਾਂ ਵਿੱਚ ਪਹੁੰਚ ਕੇ, ਜਿੱਥੇ ਜਨੇਊ ਲਾਏ ਜਾ ਰਹੇ ਨੇ, ਜਿੱਥੇ ਤਿਲਕ ਮਟੋਏ ਜਾ ਰਹੇ ਨੇ, ਜਿੱਥੇ ਧਰਮ ਦੇ ਡਰ ਦੇ ਵਿੱਚ ਲੋਕਾਂ ਨੂੰ ਰੱਖਿਆ ਜਾ ਰਿਹਾ, ਉਹਨਾਂ ਲੋਕਾਂ ਵਿੱਚ ਜਾ ਕੇ ਉਹ ਕੀ ਕਹਿੰਦੇ ਨੇ? ਭੈ ਕਾਹੂ ਕੋ ਦੇਤ ਨੈ, ਨੈ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ। ਇਹਨੂੰ ਕਿਹਾ ਜਾਂਦਾ ਜੀ ਮਰਨਾ ਚੀਤ ਨਾ ਆਵੇ, ਮਤਲਬ ਕਿ ਮੌਤ ਦੇ ਡਰ ਤੋਂ ਉਹ ਪਾਸੇ ਹੁੰਦੇ ਹਨ, ਮੌਤ ਦੇ ਡਰ ਵਿੱਚ ਨਹੀਂ ਰਹਿੰਦੇ। ਉਹ ਕਿਸੇ ਤਰ੍ਹਾਂ ਦਾ ਕੋਈ ਸਵਾਰਥ ਸਮਝੌਤਾ ਨਹੀਂ ਕਰਦੇ। ਜੇ ਮੌਤ ਤੋਂ ਡਰ ਹੁੰਦਾ ਤੇ ਕਿੰਨੀਆਂ ਸ਼ਹੀਦੀਆਂ ਅਸੀਂ ਇਤਿਹਾਸ ਵਿੱਚ ਪੜ੍ਹਦੇ ਹਾਂ, ਤੇ ਉਸ ਮੌਤ ਦੇ ਡਰ ਕਾਰਨ ਉਹ ਸ਼ਹੀਦੀ ਤੋਂ ਪਹਿਲਾਂ ਕੋਈ ਸਮਝੌਤਾ ਕਰ ਲੈਂਦੇ? ਨਹੀਂ। ਮਰਨਾ ਚੀਤ ਨਾ ਆਵੇ ਜਿਸਕੇ ਸਿਰ ਉਪਰਿ ਤੂੰ ਸੁਆਮੀ। ਉਹ ਮੌਤ ਦੇ ਡਰ ਤੋਂ ਬਹੁਤ ਬੇਖੌਫ ਹੁੰਦੇ ਹਨ। ਉਹ ਕਹਿੰਦੇ ਵੀ ਮੌਤ ਆ ਜਾਏਗੀ, ਪਰ ਅਸੂਲ ਸਿਧਾਂਤ ਅਸੀਂ ਖਤਮ ਨਹੀਂ ਹੋਣ ਦਿਆਂਗੇ। ਇਹਨੂੰ ਕਿਹਾ ਜਾਂਦਾ ਜੀ, ਬੋਲ ਨਾ ਜਾਣੇ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੇ। ਮਰਨਾ ਚੀਤ ਨਾ ਆਵੇ ਦਾ ਅਰਥ ਹੈ, ਉਹ ਮੌਤ ਦੇ ਡਰ ਦੇ ਵਿੱਚ ਨਹੀਂ ਆਉਂਦੇ, ਆਜ਼ਾਦੀ ਦੀ ਜ਼ਿੰਦਗੀ ਉਹ ਜਿੰਦੇ ਹਨ। ਅੱਗੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ। ਰਹਾਉ ਦੀ ਪੰਕਤੀ ਆਪਾਂ ਵਿਚਾਰ ਚੁੱਕੇ ਹਾਂ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ, ਤੇਰੇ ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੇ ਰਹਾਉ, ਜਮ ਨਹੀਂ ਆਵੇ ਨੇਰੇ ਰਹਾਉ। ਸੋ ਸਮੇਂ ਦੀ ਸਮਾਪਤੀ ਹੈ ਜੀ, ਬਾਕੀ ਜਿਹੜੀਆਂ ਪੰਕਤੀਆਂ ਨੇ ਉਹਨਾਂ ਨੂੰ ਆਪਾਂ ਫਿਰ ਵਿਚਾਰਾਂਗੇ, ਕਿਉਂਕਿ ਸਤਿਗੁਰੂ ਜੀ ਦੇ ਜਿਹੜੇ ਪਾਵਨ ਸ਼ਬਦ ਨੇ ਉਹਨਾਂ ਨੂੰ ਪੜ੍ਹਨਾ, ਵਿਚਾਰਨਾ, ਸਮਝਣਾ ਸਾਡੇ ਲਈ ਬਹੁਤ ਜ਼ਰੂਰੀ ਹੈ। ਇਸ ਲਈ ਆਪਾਂ ਸਹਿਜੇ ਸਹਿਜੇ ਸਤਿਗੁਰ ਦੀ ਬਾਣੀ ਨੂੰ ਪੜ੍ਹੀਏ ਅਤੇ ਸਹਿਜੇ ਸਹਿਜੇ ਇਸ ਅਰਥ ਵਿਚਾਰ ਨੂੰ ਆਪਣੀ ਜ਼ਿੰਦਗੀ ਦਾ ਅੰਗ ਬਣਾਈਏ। ਇੰਨੀ ਬੇਨਤੀ ਪ੍ਰਵਾਨ। ਆਪ ਸਭਨਾਂ ਦਾ ਤਹਿ ਦਿਲ ਤੋਂ ਧੰਨਵਾਦ। ਅਦਬ ਸਹਿਤ ਗੁਰਫਤਿਹ ਸਾਂਝੀ ਕਰੋ। ਆਖੋ।